ਸਿੰਘ ਉਰਫ ਗੱਗੂ ਹੈ, ਇਹਦੇ ਕੁਝ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ, ਤੇ ਉਹਦੇ 'ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ ਜਿਹਦੇ ਵਿੱਚ ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਜਾਂ ਉਹਦੀ ਮਦਦ ਕਰਨ ਲਈ ਕਿਹਾ ਸੀਗਾ, ਜਿਹਦੇ ਬੇਸ ਤੇ ਜਿਹੜਾ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ 3 ਲੱਖ ਰੁਪਏ ਦੇ ਜਾਂ ਉਸ ਤੋਂ ਉੱਪਰ ਜਿਹੜੇ ਮਤਲਬ ਹੋਏ ਸੀਗੇ, ਜਮ੍ਹਾਂ ਹੋਏ ਸੀਗੇ ਪੈਸੇ। ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਹ ਜਿੱਦ ਕਰਦਾ ਸੀ ਵੀ ਮੈਂ ਇਹ ਖਾਤਾ ਖੁਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ, ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮਨਪ੍ਰੀਤ ਕੌਰ ਨੇ ਆਪਣੇ ਭਰਾ ਅਮਨਾ ਸਿੰਘ ਤੇ ਉਸਦੇ ਇੱਕੋ ਸਾਲਾ ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ, ਜਿਹੜਾ ਅਮਨਾ ਇਹਦਾ ਸਾਲਾ ਹੈ, ਤੇ ਇੱਕ ਉਹਦਾ ਦੋਸਤ ਸੀਗਾ, ਇਹਨਾਂ ਨਾਲ ਰਲ ਕੇ ਤੇ ਆਪਸ 'ਚ ਸਾਜ਼ਬਾਜ਼ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ। ਇੱਥੋਂ ਚੜਾ ਕੇ ਜਿਹੜਾ ਭਾਗੀ ਬੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ, ਇੱਕੋ ਮੋਟਰਸਾਈਕਲ ਤੇ ਸੀਗੇ, ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ। ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥਾਣਾ ਮੌੜ ਦੇ ਵਿੱਚ ਪੈਂਦੀ ਆ, ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰਤਾ।
ਬਠਿੰਡਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਦੇ ਪਿੰਡ ਭਾਗੀ ਵਾਂਦਰ ਦੇ ਵਿੱਚ ਪਤਨੀ ਨੇ ਹੀ ਆਪਣੇ ਪਤੀ ਨੂੰ ਭਰਾ ਤੇ ਦੋਸਤ ਤੋਂ ਬੇਰਹਿਮੀ ਦੇ ਨਾਲ ਮਾਰ ਮੁਕਵਾਇਆ ਹੈ। ਦਰਅਸਲ ਇਹ ਮਾਮਲਾ ਦਾਨੀ ਸੱਜਣਾ ਦੇ ਵੱਲੋਂ ਇਕੱਠੀ ਕੀਤੀ ਗਈ ਰਾਸ਼ੀ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਪਹਿਲਾਂ ਇਹ ਜਿਹੜਾ ਸ਼ਖਸ ਹੈ, ਇਸ ਨੂੰ ਹਾਦਸੇ ਦੇ ਵਿੱਚ ਸੱਟਾਂ ਲੱਗਦੀਆਂ ਨੇ, ਇਹ ਜ਼ਖਮੀ ਹੁੰਦਾ ਹੈ ਤੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਦਾਨੀ ਸੱਜਣਾ ਦੇ ਪਾਸੋਂ ਮਦਦ ਦੀ ਮੰਗ ਕੀਤੀ ਜਾਂਦੀ ਹੈ। ਤਾਂ ਮਦਦ ਦੇ 3 ਲੱਖ ਦੇ ਕਰੀਬ ਪੈਸੇ ਜਿਹੜੇ ਨੇ ਇਕੱਠੇ ਹੁੰਦੇ ਨੇ ਤੇ ਇਸ ਦੀ ਪਤਨੀ ਦੇ ਖਾਤੇ ਦੇ ਵਿੱਚ ਹੁੰਦੇ ਨੇ। ਜਿਵੇਂ ਹੀ ਇਹ ਸ਼ਖਸ ਜਿਹੜਾ ਹੈ ਉਹ ਪੈਸੇ ਲੈਣ ਦੇ ਲਈ ਮੰਗ ਕਰਦਾ ਹੈ, ਤਾਂ ਇਸੇ ਦਰਮਿਆਨ ਉਸੇ ਪੈਸੇ ਨੂੰ ਲੈ ਕੇ ਵਿਵਾਦ ਹੁੰਦਾ ਹੈ, ਯਾਨੀ ਕਿ ਦਾਨ ਦੇ ਇਕੱਠੇ ਹੋਏ ਪੈਸੇ ਜੋ ਕਿ ਇਲਾਜ ਦੇ ਲਈ ਇਕੱਠੇ ਹੋਏ ਸਨ, ਜਦ ਇਸ ਪਤੀ ਦੇ ਵੱਲੋਂ ਪੈਸੇ ਮੰਗੇ ਗਏ ਨੇ ਤਾਂ ਪਤਨੀ ਵੱਲੋਂ ਆਪਣੇ ਭਰਾ ਤੇ ਉਸਦੇ ਸਾਥੀਆਂ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਸ ਕੇਸ ਨੂੰ ਰਫਾ ਦਫਾ ਕਰਨ ਦੇ ਲਈ ਮ੍ਰਿਤਕ ਦੇਹ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਤਲਵੰਡੀ ਸਾਬੋ ਪੁਲਿਸ ਦੇ ਵੱਲੋਂ ਇਸ ਅੰਨੇ ਕਤਲ ਦੀ ਗੁੱਥੀ ਨੂੰ ਹੁਣ ਸੁਲਝਾ ਲਿਆ ਗਿਆ ਤੇ ਦੱਸਿਆ ਗਿਆ ਕਿ ਕੁਝ ਸਮਾਂ ਪਹਿਲਾਂ ਮ੍ਰਿਤਕ ਗੁਰਸੇਵਕ ਸਿੰਘ ਜੋ ਕਿ ਸੜਕੀ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤੇ ਜ਼ਖਮੀ ਹੋ ਜਾਂਦਾ ਹੈ। ਇਸੇ ਦਰਮਿਆਨ ਇਲਾਜ ਦੇ ਲਈ ਦਾਨੀ ਸੱਜਣਾ ਪਾਸੋਂ ਇਹ ਮਦਦ ਭੇਜੀ ਜਾਂਦੀ ਹੈ, ਕਿਉਂਕਿ ਇਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਮਦਦ ਦੀ ਮੰਗ ਕੀਤੀ ਗਈ ਸੀ। ਪਰ ਜਦ 3 ਤੋਂ 4 ਲੱਖ ਦੀ ਰਾਸ਼ੀ ਆ ਜਾਂਦੀ ਹੈ ਤੇ ਇਹ ਮ੍ਰਿਤਕ ਜਿਹੜਾ ਉਹ ਪੈਸੇ ਲੈਣਾ ਚਾਹੁੰਦਾ ਹੈ, ਤਾਂ ਇਸ ਦੀ ਪਤਨੀ ਦੇ ਵੱਲੋਂ ਆਪਣੇ ਹੀ ਭਰਾ ਤੇ ਭਰਾਵਾਂ ਦੇ ਦੋਸਤ ਦੇ ਨਾਲ ਰਲ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਹਿਲਾਂ ਸ਼ਰਾਬ ਪਿਲਾ ਕੇ ਬੜੀ ਬੇਰਹਿਮੀ ਦੇ ਨਾਲ ਉਸਦਾ ਕਤਲ ਕੀਤਾ ਜਾਂਦਾ ਹੈ ਤੇ ਫਿਰ ਮ੍ਰਿਤਕ ਦੇ ਰਜਵਾਹੇ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਡੈੱਡ ਬਾਡੀ ਬਰਾਮਦ ਕੀਤੀ ਗਈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੁਣ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਤੇ ਇਸ ਬਾਬਤ ਡੀਐਸਪੀ ਤਲਵੰਡੀ ਸਾਬੋ ਦਾ ਇਹ ਕਹਿਣਾ ਹੈ ਕਿ ਮ੍ਰਿਤਕ ਦੀ ਪਤਨੀ ਤੇ ਉਸਦੇ ਭਰਾ ਤੇ ਭਰਾ ਦੇ ਦੋਸਤ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਇਸ ਮਾਮਲੇ 'ਚ ਅਗਲੀ ਕਾਰਵਾਈ ਜਾਰੀ ਹੈ।
ਭਾਗੀ ਬੰਦਰ ਪਿੰਡ ਹੈ, ਥਾਣਾ ਤਲਵੰਡੀ 'ਚ ਪੈਂਦਾ। ਇੱਥੋਂ ਇੱਕ ਵਿਅਕਤੀ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਜਿਹੜਾ ਘਰੋਂ ਚਲਾ ਗਿਆ ਸੀਗਾ ਤੇ ਜਿਹਦੀ ਗੁੰਮਸ਼ੁਦਗੀ ਦੀ ਜਿਹੜੀ ਸਾਨੂੰ ਇਤਲਾਹ ਜਿਹੜੀ ਥਾਣਾ ਤਲਵੰਡੀ ਇਹਦੇ ਘਰਦਿਆਂ ਨੇ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਹੈ ਮਿਤੀ 13/7/25 ਨੂੰ ਇੱਕ ਜਿਹੜੀ ਡੈੱਡ ਬੋਡੀ ਸੰਗਤ ਥਾਣੇ ਦੇ ਵਿੱਚ ਬਰਾਮਦ ਹੋਈ ਸੀਗੀ, ਜਿਹੜੀ ਕਿ ਅਣਪਛਾਤੀ ਸੀ। ਇਹਨੂੰ 72 ਘੰਟੇ ਰੱਖ ਕੇ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਕੇ ਤੇ ਉਹਦੇ ਸੰਬੰਧੀ ਇਤਲਾਹ ਕਰਨ ਤੇ ਉਹਦੇ ਵਾਰਸਾਂ ਨੇ ਉਹਨੂੰ ਪਹਿਚਾਣ ਕੇ ਜਿਹੜੇ ਉਹ ਜਿਹੜਾ ਫਿਰ ਉਹਨਾਂ ਨੇ ਇਤਲਾਹ ਕੀਤੀ ਸੀਗੀ ਪੁਲਿਸ ਨੂੰ ਵੀ ਇਹ ਸਾਡੇ ਗੁਰਸੇਵਕ ਸਿੰਘ ਉਰਫ ਗੱਗੂ ਦੀ ਜਿਹੜੀ ਡੈੱਡ ਬੋਡੀ ਹੈ, ਜਿਸ ਦੇ ਬੇਸ ਤੇ ਕਿਉਂਕਿ ਉਹ ਸਾਡੇ ਕੋਲ ਉਹਦੀ ਮੁੱਢਲੀ ਇਤਲਾਹ ਸੀਗੀ ਦਰਜ ਗੁੰਮਸ਼ੁਦਗੀ ਸੰਬੰਧੀ, ਅਸੀਂ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਤਲਵੰਡੀ ਤੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਉਹਦੀ ਜਿਹੜਾ ਹੈਗਾ ਪੂਰੀ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਬਲਾਈਂਡ ਮਰਡਰ ਸੀਗਾ, ਜਿਹੜਾ ਕਿ ਇਹਦੇ ਨਾਲ ਕੁਝ ਬੰਦੇ ਜਿਹੜੇ ਹੈਗੇ ਆ ਇਹਨੂੰ ਆਪਣੇ ਨਾਲ ਲੈ ਗਏ ਸੀਗੇ, ਉਹਨਾਂ ਨੇ ਇਹਦਾ ਮਰਡਰ ਕਰਤਾ ਸੀ।
ਕੀ ਕਾਰਨ ਸੀ ਸਰ?
ਇਹਦੇ ਵਿੱਚ ਇਹ ਜਿਹੜੇ ਚਾਰ ਵਿਅਕਤੀ ਹੈ, ਇਹਦੇ ਵਿੱਚ ਇੱਕ ਅਮਨ ਸਿੰਘ ਆਮਨਾ ਤੇ ਪੁੱਤਰ ਗੇਂਦਾ ਸਿੰਘ ਵਾਸੀ ਕੱਲੋ, ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਜੋਧਪੁਰ ਪਾਖਰ, ਮੰਨੂ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਜੋਧਪੁਰ ਪਾਖਰ ਤੇ ਇੱਕ ਇਹ ਲੇਡੀ ਹੈ ਜਿਹੜੀ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ, ਪਤਨੀ ਗੁਰਸੇਵਕ ਸਿੰਘ ਉਰਫ ਗੱਗੂ, ਪੁੱਤਰ ਮੇਜਰ ਸਿੰਘ ਵਾਸੀ ਕਲੋਨੀਆਂ ਭਾਗੀ ਪੱਤਰ ਪੱਤੀ ਭਾਗੀ ਬੰਦਰ। ਇਹ ਅਮਨਾ ਸਿੰਘ ਜਿਹੜਾ ਹੈਗਾ ਇਹ ਇਹਦਾ ਮ੍ਰਿਤਕ ਦਾ ਸਾਲਾ ਹੈ, ਜਿਹੜਾ ਇਹਨੂੰ ਉਸ ਦਿਨ ਨਾਲ ਲੈ ਕੇ ਗਿਆ ਸੀ।
ਕੀ ਰੰਜਿਸ਼, ਵਜ੍ਹਾ ਰੰਜਿਸ਼ ਕੀ ਹੈ ਸਰ? ਆਪਣੇ ਸਾਲੇ ਨੂੰ ਮਾਰਤਾ, ਘਰ ਵਾਲੇ ਵੀ ਪਿੱਛੇ ਇਨਵੋਲਵ ਸੀ, ਯਾਨੀ ਭੈਣ ਭਰਾਵਾਂ ਨੇ ਰਲ ਕੇ ਆਪਣੇ ਜਮਾਈ ਨੂੰ ਮਾਰਤਾ।
ਮੁੱਢਲੀ ਤਫਤੀਸ਼ 'ਚ ਇਹਦੇ 'ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਹੈ, ਇਹਦੇ ਕੁਝ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ ਤੇ ਉਹਦੇ 'ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ ਜਿਹਦੇ ਵਿੱਚ ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਜਾਂ ਉਹਦੀ ਮਦਦ ਕਰਨ ਲਈ ਕਿਹਾ ਸੀਗਾ, ਜਿਹਦੇ ਬੇਸ ਤੇ ਜਿਹੜਾ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ 3 ਲੱਖ ਰੁਪਏ ਦੇ ਜਾਂ ਉਸ ਤੋਂ ਉੱਪਰ ਜਿਹੜੇ ਮਤਲਬ ਹੋਏ ਸੀਗੇ, ਜਮ੍ਹਾਂ ਹੋਏ ਸੀਗੇ ਪੈਸੇ। ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਹ ਜਿੱਦ ਕਰਦਾ ਸੀ ਵੀ ਮੈਂ ਇਹ ਖਾਤਾ ਖੁਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ, ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮਨਪ੍ਰੀਤ ਕੌਰ ਨੇ ਆਪਣੇ ਭਰਾ ਆਮਨਾ ਸਿੰਘ ਤੇ ਉਸਦੇ ਇੱਕੋ ਸਾਲਾ ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ, ਜਿਹੜਾ ਆਮਨਾ ਇਹਦਾ ਸਾਲਾ ਹੈ, ਤੇ ਇੱਕ ਉਹਦਾ ਦੋਸਤ ਸੀਗਾ, ਇਹਨਾਂ ਨਾਲ ਰਲ ਕੇ ਤੇ ਆਪਸ 'ਚ ਸਾਜ਼ਬਾਜ਼ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ।
ਸਰ, ਜਿਹੜੀ ਪਤਨੀ ਸੀ, ਪਤਨੀ ਦਾ ਉਹਦੇ ਇਨਵੋਲਵੇਸ਼ਨ ਸੀ, ਜਿਹੜੀ ਪਤਨੀ ਹੈ ਮਰਵਾਈ ਮੁੱਖ ਦੋਸ਼ੀ?
ਹਾਂ, 120 ਬੀ ਚ ਉਹਨੂੰ ਰੱਖਿਆ ਸੀ ਤੇ ਜਿਹੜੀ ਧਾਰਾ 120 ਬੀ ਦੇ ਵਿੱਚ ਆਂਦੀ ਹੈਗੀ ਆ, ਉਹਦੇ ਵਿੱਚ ਰੱਖਿਆ ਜਾਂਦਾ ਸੀ।
ਕਿਵੇਂ ਮਾਰਿਆ ਸਰ? ਕੋਈ ਬਰਾਮਦਗੀ ਹੋਈ ਹੈ? ਕੋਈ ਅਰੈਸਟ ਕੀਤੇ ਗਏ ਬੰਦੇ?
ਇਹਦੇ ਵਿੱਚ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ, ਇਹ ਇਹਨੂੰ ਇੱਥੋਂ ਚੜਾ ਕੇ ਜਿਹੜਾ ਭਾਗੀ ਬੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ, ਇੱਕੋ ਮੋਟਰਸਾਈਕਲ ਤੇ ਸੀਗੇ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ। ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥਾਣਾ ਮੌੜ ਦੇ ਵਿੱਚ ਪੈਂਦੀ ਆ, ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰ ਦਿੱਤਾ।
ਕਿਵੇਂ ਮਾਰਿਆ? ਗਲ ਘੁੱਟਿਆ ਜਾਂ ਕੋਈ ਤੇਜ਼ ਹਥਿਆਰਾਂ ਨਾਲ ਮਾਰਿਆ ਸਰ, ਇਸ ਤਰ੍ਹਾਂ ਦੀ ਕੋਈ ਸਰ?
ਹਾਂ, ਉਹਦੇ ਵਿੱਚ ਉਹਦੀ ਗਰਦਨ ਤੇ ਜਿਹੜੇ ਹੈਗੇ ਆ ਮੈਡੀਕਲ ਰਿਪੋਰਟ ਦੇ ਅਨੁਸਾਰ ਤੇਜ਼ ਧਾਰ ਹਥਿਆਰ ਦੀ ਸੱਟ ਹੈਗੀ ਆ, ਉਹ ਵੀ ਅਸੀਂ ਜਿਹੜਾ ਹੈਗਾ ਬਰਾਮਦ ਕਰ ਰਹੇ ਹਾਂ।
ਕਿੰਨੇ ਲੋਕਾਂ ਦੀ ਗ੍ਰਿਫਤਾਰੀ ਕੀਤੀ ਹੈ ਹੁਣ ਤੱਕ?
ਇਹਦੇ ਵਿੱਚ ਅਸੀਂ ਹਾਲ ਦੀ ਘੜੀ ਤਿੰਨ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਆ ਤੇ ਜਿਹਦੇ ਵਿੱਚ ਸੁਖਪ੍ਰੀਤ ਸਿੰਘ ਤੇ ਮੰਨੂ ਸਿੰਘ ਤੇ ਮਨਪ੍ਰੀਤ ਕੌਰ, ਇਹਨਾਂ ਨੂੰ ਅਰੈਸਟ ਕਰ ਲਿਆ। ਅਮਨੇ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ, ਉਹਨੂੰ ਵੀ ਸਾਨੂੰ ਉਮੀਦ ਹੈ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹਦਾ ਮਤਲਬ ਜਿਹੜੇ ਦਾਨੀ ਸੱਜਣਾ ਨੇ ਮਾਇਆ ਦਿੱਤੀ, ਉਹੀ ਮਤਲਬ ਮੁੱਖ ਵਜ੍ਹਾ ਕਤਲ ਦਾ ਬਣੀ।
ਹਾਂ, ਜਿਹੜੇ ਉਹ ਪੈਸੇ ਇਕੱਠੇ ਹੋਏ ਸੀਗੇ, ਉਹਦੇ 'ਚ ਇਹ ਦੋਨਾਂ ਦੇ ਮਨ 'ਚ ਲਾਲਚ ਆ ਗਿਆ। ਮਨਪ੍ਰੀਤ ਕੌਰ ਦੇ ਮਨ 'ਚ ਆਪਣਾ ਲਾਲਚ ਸੀਗਾ ਵੀ ਮੇਰੇ ਕੋਲ ਰਹਿਣ ਪੈਸੇ ਤੇ ਮੈਂ ਆਪਣੇ ਹਿਸਾਬ ਨਾਲ ਖਰਚਾ, ਤੇ ਗੁਰਸੇਵਕ ਸਿੰਘ ਦੇ ਮਨ 'ਚ ਇਹ ਲਾਲਚ ਆ ਗਿਆ ਵੀ ਮੈਨੂੰ ਪੈਸੇ ਆਏ ਆ ਤੇ ਵੀ ਮੈਂ ਆਪਣੇ ਹਿਸਾਬ ਨਾਲ ਇਹਨੂੰ ਵਰਤਾਂ।
ਤੇ ਗੁਰਸੇਵਕ ਸਿੰਘ ਦਾ ਐਕਸੀਡੈਂਟ ਹੋ ਗਿਆ ਸਰ ਉਹ?
ਹਾਂ, ਗੁਰਸੇਵਕ ਸਿੰਘ ਦੇ ਕੁਝ ਦੇਰ ਪਹਿਲਾਂ ਸੱਟਾਂ ਲੱਗੀਆਂ ਸੀ, ਉਹ ਅਸੀਂ ਪੜਤਾਲ ਕਰ ਰਹੇ ਹਾਂ ਵੀ ਉਹ ਸੱਟਾਂ ਕਿਵੇਂ ਲੱਗੀਆਂ ਸੀਗੀਆਂ, ਉਹਦੀ ਪੜਤਾਲ ਕਰ ਰਹੇ ਹਾਂ।